ਰੋਂਦੀ ਹੋਈ ਅੱਖਾਂ ਕਦੇ ਝੂਠ ਨਹੀਂ ਬੋਲਦੀਆਂ, ਕਿਉਂਕਿ ਹੰਝੂ ਉਦੋਂ ਹੀ ਆਉਂਦੇ ਨੇ ਜਦੋਂ ਕੋਈ ਆਪਣਾ ਦੁੱਖ ਦਿੰਦਾ ਹੈ। ਮਰਨ ਵਾਲੇ ਤਾਂ ਇੱਕ ਦਿਨ ਬਿਨਾਂ ਦੱਸੇ ਮਰ ਹੀ ਜਾਂਦੇ ਨੇ। ਰੋਜ਼ ਤਾਂ ਉਹ ਮਰਦੇ ਨੇ ਜਿਹੜੇ ਆਪਣੇ ਤੋਂ ਜ਼ਿਆਦਾ ਕਿਸੇ ਹੋਰ ਨੂੰ ਪਿਆਰ ਕਰਦੇ ਨੇ। ਸਮਾਂ ਨੂਰ ਨੂੰ ਬੇਨੂਰ ਕਰ ਦਿੰਦਾ ਹੈ, ਛੋਟੇ ਜਿਹੇ ਜ਼ਖ਼ਮ ਨੂੰ ਤਾਜ਼ਾ ਕਰ ਦਿੰਦਾ ਹੈ। ਕੌਣ ਚਾਹੁੰਦਾ ਮੁਹੱਬਤ ਤੋਂ ਦੂਰ ਹੋਣਾ, ਪਰ ਸਮਾਂ ਸਭ ਨੂੰ ਮਜਬੂਰ ਕਰ ਦਿੰਦਾ ਹੈ। ਬਦਲੇ ਨਹੀਂ ਅਸੀਂ, ਮੇਰੀ ਵੀ ਕੁਝ ਅਧੂਰੀ ਕਹਾਣੀ ਹੈ। ਹੁਣ ਬੁਰੇ ਬਣ ਗਏ ਇਹ ਸਾਰੇ ਆਪਣਿਆਂ ਦੀ ਮਿਹਰਬਾਨੀ ਹੈ। ਭੁਲਾਇਆ ਉਹਨਾਂ ਨੂੰ ਜਾਂਦਾ ਹੈ ਜਿਹੜੇ ਦਿਮਾਗ ਵਿੱਚ ਵਸਦੇ ਨੇ। ਦਿਲ ਵਿੱਚ ਵਸਣ ਵਾਲਿਆਂ ਨੂੰ ਭੁੱਲਣਾ ਸੌਖਾ ਨਹੀਂ। ਬਹੁਤ ਅਜੀਬ ਨੇ ਇਹ ਬੰਦਿਸ਼ ਮੁਹੱਬਤ ਦੀ। ਕੋਈ ਕਿਸੇ ਨੂੰ ਟੁੱਟ ਕੇ ਚਾਹੁੰਦਾ ਹੈ ਤੇ ਕੋਈ ਕਿਸੇ ਨੂੰ ਚਾਹ ਕੇ ਟੁੱਟ ਜਾਂਦਾ ਹੈ। ਕਿਸੇ ਔਰਤ ਦੇ ਜੇਕਰ ਚਰਿੱਤਰ ਜਾਣਨਾ ਹੋਵੇ, ਉਸਦੀ ਸੰਗਤ ਨੂੰ ਦੇਖਿਓ, ਉਸਦੀ ਆਦਤ ਦੇਖਿਓ ਤੇ ਦੇਖਿਓ ਕਿ ਉਹ ਤੁਹਾਡੇ ਪ੍ਰਤੀ ਕਿੰਨਾ ਵਫ਼ਾਦਾਰ ਹੈ।